ਪੰਜਾਬ ਸਰਕਾਰ ਦਾ ਯੁੱਧ ਨਸ਼ਾ ਵਿਰੋਧ ਜੋ ਸਾਡਾ ਚੱਲ ਰਿਹਾ ਉਹਦੇ ਵਿੱਚ ਮਾਨਯੋਗ ਐਸਐਸਪੀ ਸਾਹਿਬ ਬਟੰਡਾ ਵੱਲੋਂ ਅੱਜ ਜ਼ਿਲ੍ਹਾ ਬਟੰਡਾ ਦੇ ਵਿੱਚ ਜਿਹੜੇ ਸਾਡੇ ਹਰਿਆਣਾ ਦੇ ਨਾਲ ਬਾਰਡਰ ਬਾਕੀ ਸਗੇ ਨੇ ਉਹ ਡਿਪਲੋਮੇਟਿਕ ਤੌਰ ਤੇ ਆਪਰੇਸ਼ਨ ਸੀਡ ਦੇ ਤਹਿਤ ਆ ਜਿਸ ਦੇ ਵਿੱਚ ਸਾਡੇ तकरीबन 3 ਜਿਹੜੇ ਨਾਕੇ ਹੈਗੇ ਨੇ ਉਹ ਤੇ ਆਪੀ ਸੰਗੂਜਿੰਦੇ ਹੈਗੇ ਆ ਤੇ 6 ਦੇ ਕਰੀਬ ਨਾਕੇ ਜਿਹੜੇ ਸਾਡੇ ਤਲਵੰਡੀ ਸਾਬੋ ਸਾਉਂਟੇ ਨੇ ਤੇ ਪੈਂਦੇ ਆ ਇੰਟਰਨੈਸ਼ਨਲ ਦੇ ਬ੍ਰੂਡ ਪੰਜਾਬ ਸਰਕਾਰ ਦੀ ਨਵੀਂ ਜੇ ਤਿਆਰੀ ਸਭ ਬਿਲਕੁਲ ਇਹਦੇ ਵਿੱਚ ਜਿਹੜੇ ਸਾਡੇ ਅੱਜ ਜਿੱਦਾਂ ਸਾਸੀਂ ਰੋਜ਼ ਸਾਡਾ ਸਪੈਸੀਫਿਕ ਆਪਰੇਸ਼ਨ ਚੱਲਦੇ ਜਿੱਦਾਂ ਅਸੀਂ ਬੱਸ ਸਟੈਂਡ ਦੀ ਚੈਕਿੰਗ ਕਰ ਰਹੇ ਰੇਲਵੇ ਸਟੇਸ਼ਨ ਦੀ ਚੈਕਿੰਗ ਕਰ ਰਹੇ ਆ ਇਹ ਸਪੈਸ਼ਲ ਨਾਕਾਬੰਦੀ ਕੀਤੀ ਜਾ ਰਹੀ ਹੈ ਉਸੇ ਲੜੀ ਦੇ ਤਹਿਤ ਜਿਸ ਅਸੀਂ ਜਿਹੜੀ ਇੰਟਰਸਟੇਟ ਨਾਕਾਬੰਦੀ ਸਾਡੇ ਵੱਲੋਂ ਕੀਤੀ ਜਾ ਰਹੀ ਹੈ ਜਿਸ ਦਾ ਟਾਈਮ 8 ਤੋਂ 2 ਵਜੇ ਤੱਕ ਹੈ ਕੋਈ ਸਰਚ ਰੋਣਾ ਜੇ ਆਪਿਆ ਆਲਾ ਹੈ ਉਹ ਘਰਾਂ ਦੇ ਵਿੱਚ ਵੀ ਕੋਈ ਚਲਾਇਆ ਜਾ ਰਿਹਾ ਨਹੀਂ ਡੈਫੀਨਿਟਲੀ ਜੇ ਅਸੀਂ ਸਾਡੇ ਵੱਲੋਂ ਜਿਹੜੇ ਕੈਸ ਆਪਰੇਸ਼ਨ ਚਲਾਇਆ ਗਿਆ ਸੀਗਾ ਜਿੱਦੇ ਵਿੱਚ ਸਾਡੇ ਜੋ ਬਟੰਡਾ ਦੇ ਸੀ ਹੌਟਸਪੌਟ ਏਰੀਆ ਆਇਡੈਂਟੀਫਾਈ ਕੀਤੇ ਆ ਜਿੱਦਾਂ ਤੋਵੀਆਂ ਨਾ ਬਸਤੀ ਵੀਰਤਲਾਂ ਬਸਤੀ ਉੱਤੇ ਸਾਡੇ ਵੱਲੋਂ ਪਹਿਲਾਂ ਕੈਸ ਆਪਰੇਸ਼ਨ ਕੀਤੇ ਗਏ ਸੀਗੇ ਅੱਜ ਜਿਹੜਾ ਜਿਹੜਾ ਸਾਡਾ ਸ਼ਡਿਊਲ ਹੈਗਾ ਉਹਦੇ ਵਿੱਚ ਇੰਟਰਸਟਿਡ ਨਾਕਾਂ ਦੀ ਚੈਕਿੰਗ ਹੈਗੀ ਹੈ ਉਹਦੇ ਵਿੱਚ ਅਸੀਂ ਅੱਜ ਤਿੰਨ ਨਾਕੇ ਜਿਹੜੇ ਸਾਡੇ ਰੂਰਲ ਸਬ-ਡਿਵੀਜ਼ਨ ਦੇ ਨੇ 6 ਚਾਹਤ ਨਾਕੇ ਜਿਹੜੇ ਸਾਡੇ ਤਰਵੰਡੀ ਸਾਬੋ ਸਬ-ਡਿਵੀਜ਼ਨ ਦੇ ਪਰ ਹੁਣ ਕਿੰਨੇ ਕ ਵਹੀਕਲ ਚੈਕਿੰਗ ਹੋਈ ਇਹਦੇ ਵਿੱਚ ਜਿਹੜੇ ਹੈਗੇ ਨੇ ਮੇਨ ਥੜਾ ਫੋਕਸ ਹੈਗਾ ਕਿ ਐਂਡੀਪੀਐਸ ਦੀ ਰਿਕਵਰੀ ਨੂੰ ਲੈ ਕੇ ਜਿਹਦੇ ਵਿੱਚ ਵਹੀਕਲ ਦੇ ਨਾਲ ਨਾਲ ਅਸੀਂ ਬੱਸਾਂ ਤੇ ਟਰੱਕਾਂ ਦੀ ਚੈਕਿੰਗ ਵੀ ਕਰ ਰਹੇ ਹਾਂ ਪਰ ਇਸ ਤੋਂ ਇਲਾਵਾ ਵੀ ਕੋਈ ਸਪੈਸ਼ਲ ਲੋਕਾਂ ਨੂੰ ਅਪੀਲ ਕਰਨੀ ਚਾਹੁੰਦਾ ਅਸੀਂ ਸਾਰੇ ਪਬਲਿਕ ਨੂੰ ਇਹੀ ਅਪੀਲ ਕਰਦੇ ਆ ਕਿ ਜਿੱਥੇ ਵੀ ਕਿਸੇ ਬੰਦੇ ਦੇ ਨਸ਼ਾ ਵਿਚ ਸੰਬੰਧੀ ਉਹ ਗੱਲ ਆਉਂਦੀ ਹੈ ਤਾਂ ਪੰਜਾਬ ਸਰਕਾਰ ਵੱਲੋਂ ਸੇਫ ਹੈਲਪਲਾਈਨ ਜਿਹੜੀ ਨੰਬਰ ਜਾਰੀ ਕੀਤਾ ਹੈ ਉਹਦੇ ਤੁਸੀਂ ਆਪਣੀ ਇਨਫੋਰਮੇਸ਼ਨ ਸ਼ੇਅਰ ਕਰ ਸਕਦੇ ਹੋ ਕਿਉਂਕਿ ਉਸ ਦੇ ਉੱਪਰ ਜਿਹੜੀ ਬੰਦਾ ਜੋ ਬੰਦਾ ਇਨਫੋਰਮੇਸ਼ਨ ਸ਼ੇਅਰ ਕਰਦਾ ਉਹਦੀ ਆਈਡੈਂਟੀਟੀ ਵੀ ਡਿਸਕਲੋਜ਼ ਨਹੀਂ ਹੁੰਦੀ ਤੇ ਸਾਡੇ ਵੱਲੋਂ ਵੀ ਜਿਹੜਾ ਹੈਗਾ ਜਦੋਂ ਸਾਡੇ ਕੋਲ ਇਨਫੋਰਮੇਸ਼ਨ ਆਉਂਦੀ ਸਾਡੇ ਵੱਲੋਂ ਟੀਮਾਂ ਬਣਾ ਕੇ ਉਹਦੇ ਦਖ਼ਲ ਕੀਤਾ ਜਾਂਦਾ ਹੈ